ਹੈਲੋ ਜੀ, ਕੀ ਹਾਲ ਚਾਲ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘਰ ਦੇ ਵਿੱਚ Mango jam, ਜੋ ਕਿ ਬਹੁਤ ਹੀ ਜਲਦੀ ਬਣ ਜਾਏਗਾ ਤੇ ਬਹੁਤ ਹੀ ਸਵਾਦ ਬਣੇਗਾ। ਤੇ ਚਲੋ ਜੀ, ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹੈਗੇ ਹਾਂ। ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ Mango ਲਏ ਨੇ, ਇਹਨਾਂ ਨੂੰ ਮੈਂ ਧੋ ਕੇ ਪੀਲ ਕਰ ਲਿਆ ਤੇ ਹੁਣ ਮੈਂ ਨਾ ਜੀ ਇਹਨਾਂ ਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਾਂਗੀ। ਅੱਛਾ, ਤੁਸੀਂ ਇਹਨਾਂ ਨੂੰ ਪੀਸਿਸ ਦੇ ਵਿੱਚ ਕੱਟ ਕੇ ਗ੍ਰਾਈਂਡ ਵੀ ਕਰ ਸਕਦੇ ਹੈਗੇ ਹੋ, ਕੱਦੂਕਸ ਵੀ ਕਰ ਸਕਦੇ ਹੈਗੇ ਹੋ, ਸਭ ਵਧੀਆ ਬਣੇਗਾ ਜੈਮ। ਹਾਂ, ਮੈਨੂੰ ਥੋੜ੍ਹਾ ਜਿਹਾ ਹੁੰਦਾ ਕਿ ਜਦੋਂ ਆਪਾਂ ਜੈਮ ਬ੍ਰੈਡ 'ਤੇ ਜਾਂ ਪਰੌਂਠੇ 'ਤੇ ਲਾਉਂਦੇ ਹਾਂ ਨਾ, ਤੇ ਥੋੜ੍ਹੇ ਥੋੜ੍ਹੇ ਜਿਹੜੇ ਉਹਦੇ ਵਿੱਚ ਚੰਕਸ ਆਉਂਦੇ ਆ Mango ਦੇ, ਉਹ ਮੈਨੂੰ ਬੜੇ ਵਧੀਆ ਲੱਗਦੇ ਆ। ਇਸ ਕਰਕੇ ਮੈਂ ਇਹਨੂੰ ਕੱਟ ਕੇ ਬਣਾ ਲੈਂਦੀ ਹੈਗੀ ਹਾਂ। ਤੇ ਮੈਨੂੰ ਜੀ, ਮੇਰੀ ਬੇਟੀ ਨੂੰ ਤੇ ਮੈਨੂੰ, ਅਸੀਂ ਮਾਵਾਂ ਧੀਆਂ ਨੂੰ Mango ਦਾ ਜਿਹੜਾ ਜੈਮ ਹੈਗਾ ਉਹ ਜ਼ਿਆਦਾ ਪਸੰਦ ਹੈ, ਇਸ ਕਰਕੇ ਅਸੀਂ Mango ਹੀ ਲਏ ਨੇ। ਅਗਰ ਤੁਸੀਂ ਹੋਰ ਫਰੂਟ ਐਡ ਕਰਨਾ ਚਾਹੁੰਦੇ ਜੇ ਤੇ ਤੁਸੀਂ ਕਰ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਇਹ 'ਚ ਕੀਵੀ ਐਡ ਕਰ ਸਕਦੇ ਹੋ, ਪਲਮ ਐਡ ਕਰ ਸਕਦੇ ਹੋ, ਆਲੂ ਬੁਖਾਰਾ ਜਿਹੜਾ ਹੁੰਦਾ, ਤੇ ਉਹ ਤੁਹਾਡਾ ਮਿਕਸ Fruit jam ਬਣ ਕੇ ਤਿਆਰ ਹੋ ਜਾਏਗਾ। ਤੇ ਇਹ ਘਰ ਜਿਹੜਾ ਬਣਾਇਆ ਹੋਇਆ ਜੈਮ ਹੈ ਜੀ, ਇੱਕ ਤਾਂ ਬਹੁਤ ਹੀ ਸਫਾਈ ਨਾਲ ਬਣਦਾ ਹੈਗਾ ਆ, ਹੈ ਨਾ, ਤੇ ਦੂਜਾ ਇਹ ਬਹੁਤ ਜਲਦੀ ਬਣ ਜਾਂਦਾ ਆ ਤੇ ਬਹੁਤ ਹੀ ਸਵਾਦ ਬਣਦਾ ਹੈਗਾ ਆ। ਤੇ ਤੁਸੀਂ ਇਹਨੂੰ 15 ਤੋਂ 20 ਦਿਨ ਦੇ ਲਈ ਨਾ ਫਰਿੱਜ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ ਆਰਾਮ ਦੇ ਨਾਲ, ਤੇ ਇਹਨੂੰ ਇੰਜੋਏ ਕਰ ਸਕਦੇ ਹੈਗੇ ਹੋ ਬ੍ਰੈਡ 'ਤੇ ਲਾ ਕੇ ਜਾਂ ਪਰੌਂਠੇ ਦੇ ਉੱਤੇ ਲਾ ਕੇ। ਅੱਛਾ, ਤੁਹਾਡੇ ਵਿੱਚੋਂ ਕੌਣ ਕੌਣ ਇਹਨੂੰ ਬ੍ਰੈਡ ਜੈਮ ਖਾਣਾ ਪਸੰਦ ਹੈ ਤੇ ਕਿਹਨੂੰ ਕਿਹਨੂੰ ਪਰੌਂਠੇ ਦੇ ਉੱਤੇ ਜੈਮ ਲਾ ਕੇ ਰੋਲ ਬਣਾ ਕੇ ਖਾਣਾ ਪਸੰਦ ਹੈਗਾ ਆ, ਇਹ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ ਜੀ। ਤੇ ਹੁਣ ਆਪਾਂ ਜੀ ਕੜਾਹੀ ਰੱਖ ਲੈਣੀ ਹੈਗੀ ਆ। ਮੈਂ ਇੱਕ ਮੈਜਰਮੈਂਟ ਦੇ ਲਈ ਇੱਕ ਵੱਡਾ ਬਾਊਲ ਲਿਆ ਸੀਗਾ ਤੇ ਦੋ ਬਾਊਲ ਮੇਰੇ ਅੰਬ ਦੇ ਪੀਸਿਸ ਸੀਗੇ, ਤੇ ਆਪਾਂ ਇਹ ਸਾਰੇ ਜਿਹੜੇ ਹੈਗੇ ਆ ਕੜਾਹੀ ਦੇ ਵਿੱਚ ਪਾ ਲੈਣੇ ਆ। ਕੜਾਹੀ ਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ, ਨਾ ਤੇਲ ਘਿਓ ਕੁਛ ਨਹੀਂ ਪਾਉਣਾ, ਸਿਰਫ ਸਿਮ ਗੈਸ 'ਤੇ ਰੱਖਣੀ ਹੈ ਕੜਾਹੀ। 2-3 ਮਿੰਟ ਲਈ ਇਹਨੂੰ ਬੰਦ ਕਰਾਂਗੇ, ਢੱਕਾਂਗੇ, ਤੇ ਉਸ ਤੋਂ ਬਾਅਦ ਦੇਖਿਓ ਤੁਸੀਂ ਕਿ ਜਿਹੜੇ Mango ਦੇ ਪੀਸਿਸ ਆ ਨਾ ਬੜੇ ਸੌਫਟ ਹੋ ਜਾਣਗੇ। ਹੁਣ ਆਪਾਂ ਇਹਨੂੰ ਮੈਸ਼ਰ ਦੀ ਹੈਲਪ ਦੇ ਨਾਲ ਥੋੜ੍ਹਾ ਥੋੜ੍ਹਾ ਮੈਸ਼ ਕਰ ਲਾਂਗੇ। ਤੇ ਜੀ ਮੈਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਬਣਾਵਾਂਗੇ, 2-3 ਮਿੰਟ ਲਈ ਇਹਨੂੰ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ ਜੀ ਖੰਡ। ਤੁਸੀਂ ਗੁੜ ਵੀ ਐਡ ਕਰ ਸਕਦੇ ਹੋ, ਮੈਂ ਇੱਥੇ ਖੰਡ ਹੀ ਐਡ ਕਰਦੀ ਹੈਗੀ ਹਾਂ, ਕਿਉਂਕਿ ਗੁੜ ਐਡ ਕਰਨ ਨਾਲ ਥੋੜ੍ਹਾ ਜਿਹਾ ਕਲਰ ਜਿਹੜਾ ਨਾ ਹੋਰ ਡਾਰਕ ਹੋ ਜਾਂਦਾ ਹੈਗਾ ਆ ਤੇ ਉਹ ਮੈਨੂੰ ਥੋੜ੍ਹਾ ਘੱਟ ਪਸੰਦ ਹੈ, ਤੇ ਬਟ ਗੁੜ ਵੀ ਬਹੁਤ ਅੱਛੀ ਆਪਸ਼ਨ ਹੈਗੀ ਆ। ਹੁਣ ਆਪਣਾ ਨਾ ਜੀ ਇੱਥੇ ਦੋ ਬਾਊਲ Mango ਦੇ ਸੀਗੇ ਤੇ ਮੈਂ ਨਾ ਉਹਦੇ ਵਿੱਚ ਸਵਾ ਕੁ ਬਾਊਲ ਇੱਕ ਪੂਰਾ ਤੇ ਥੋੜ੍ਹਾ ਜਿਹਾ ਸਵਾ ਕੁ ਬਾਊਲ ਖੰਡ ਦਾ ਪਾਇਆ ਹੈਗਾ। ਅੱਛਾ, ਤੁਸੀਂ ਅਗਰ ਜ਼ਿਆਦਾ ਮਿੱਠਾ ਪਸੰਦ ਕਰਦੇ ਜੇ ਤੁਸੀਂ ਜ਼ਿਆਦਾ ਮਿੱਠਾ ਵੀ ਪਾ ਸਕਦੇ ਹੋ, ਅਗਰ ਤੁਸੀਂ ਮਿੱਠੇ ਦੀ ਕੁਆਂਟਿਟੀ ਘੱਟ ਕਰਨਾ ਚਾਹੁੰਦੇ ਜੇ ਤੇ ਤੁਸੀਂ ਘੱਟ ਵੀ ਕਰ ਸਕਦੇ ਹੈਗੇ ਹੋ। ਤੇ ਜਦੋਂ ਆਪਾਂ ਇਹਨੂੰ ਖੰਡ ਦੇ ਪਾ ਲੈਣਾ ਜੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨੂੰ ਮੀਡੀਅਮ ਟੂ ਸਲੋ ਗੈਸ ਦੇ ਉੱਤੇ ਬਣਨ ਦੇਣਾ ਹੈਗਾ ਆ ਰਾਊਂਡ ਅਬਾਊਟ 15 ਮਿੰਟਾਂ ਦੇ ਲਈ। ਤੇ 15 ਮਿੰਟਾਂ ਦੇ ਵਿੱਚ ਜੀ ਇਹ ਬਣ ਕੇ ਤਿਆਰ ਹੋ ਜਾਏਗਾ। ਤੁਸੀਂ ਦੇਖੋਗੇ ਇਹਦਾ ਕਲਰ ਚੇਂਜ ਹੋ ਜਾਏਗਾ ਤੇ ਜਿਹੜਾ ਇਹ ਚਾਸ਼ਨੀ ਹੈਗੀ ਹੈ ਨਾ ਜੀ ਉਹ ਬਿਲਕੁਲ ਪੱਕ ਕੇ ਤਿਆਰ ਹੋ ਜਾਏਗੀ ਤੇ ਇਹ ਜਿਹੜਾ ਸਾਰਾ ਮਿਕਸਚਰ ਹੈ ਇਹ ਆਪਣੀਆਂ ਸਾਈਡਸ ਜਿਹੜੀਆਂ ਕੜਾਹੀ ਦੀਆਂ ਛੱਡਣੀਆਂ ਸ਼ੁਰੂ ਕਰ ਦੇਗਾ।
ਅੱਛਾ, ਹੁਣ ਆਪਾਂ ਇਹਨੂੰ ਟੈਸਟ ਕਿਵੇਂ ਕਰਨਾ ਹੈਗਾ ਕਿ ਸਾਡਾ ਜੈਮ ਖਾਣ ਲਈ ਬਿਲਕੁਲ ਰੈਡੀ ਹੈਗਾ, ਉਹ ਵੀ ਇੱਕ ਬੜੀ ਵਧੀਆ ਟੈਕਨੀਕ ਹੈ। ਇਹ ਜੀ ਇੱਕ ਪਲੇਟ ਸੀਗੀ, ਕਰੋਕਰੀ ਦੀ ਪਲੇਟ ਲੈ ਸਕਦੇ ਹੋ ਤੁਸੀਂ ਜਾਂ ਕੱਚ ਦੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਪਹਿਲਾਂ ਫਰਿੱਜ 'ਚ ਰੱਖ ਲਿਆ ਸੀ 15 ਮਿੰਟ ਪਹਿਲਾਂ, ਬਿਲਕੁਲ ਠੰਡੀ ਹੋ ਗਈ ਜਦੋਂ ਇਹ ਪਲੇਟ, ਉਦੋਂ ਆਪਾਂ ਇਹਨੂੰ ਬਾਹਰ ਕੱਢਿਆ ਤੇ ਆਪਾਂ ਜੈਮ ਦਾ ਇੱਕ ਡਰੋਪ ਪਲੇਟ ਦੇ ਉੱਤੇ ਪਾਇਆ। ਤੇ ਦੇਖੋ ਜੀ ਇਹਦੀ ਕੰਸਿਸਟੈਂਸੀ, ਮੈਂ ਪਲੇਟ ਨੂੰ ਬਿਲਕੁਲ ਟੇਢਾ ਵੀ ਕਰ ਦਾਂਗੀ ਨਾ ਤਾਂ ਵੀ ਇਹ ਫਲੋ ਨਹੀਂ ਕਰੇਗਾ। It means ਅਗਰ ਇਹ ਫਲੋ ਨਹੀਂ ਕਰ ਰਿਹਾ ਹੈਗਾ, ਇਹਦਾ ਮਤਲਬ ਹੁਣ ਆਪਣਾ ਜੈਮ ਪੂਰਾ ਤਿਆਰ ਹੈਗਾ ਆ। ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ ਤੇ ਆਪਾਂ ਇਹਨੂੰ ਠੰਡਾ ਕਰਾਂਗੇ। ਠੰਡਾ ਕਰਕੇ ਆਪਾਂ ਇਹਨੂੰ ਡੱਬੇ ਦੇ ਵਿੱਚ, ਏਅਰ ਟਾਈਟ ਡੱਬੇ 'ਚ ਪੈਕ ਕਰ ਲਾਂਗੇ। ਇੰਜੋਏ ਕਰਾਂਗੇ ਬ੍ਰੈਡ ਤੇ ਲਗਾ ਕੇ ਜਾਂ ਫਿਰ ਪਰੌਂਠੇ ਤੇ ਲਾ ਕੇ ਰੋਲ ਬਣਾ ਕੇ। 15 ਤੋਂ 20 ਦਿਨ ਲਈ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਆਰਾਮ ਨਾਲ ਸਟੋਰ ਕਰ ਸਕਦੇ ਹੋ। ਤੁਸੀਂ ਵੀ ਬਣਾਇਓ ਤੇ ਦੱਸਿਓ ਜੀ ਕਿਵੇਂ ਦਾ ਬਣਿਆ।